ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਹਾੜਾ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ ਹੈ, ਬੜੇ ਉਤਸ਼ਾਹ ਨਾਲ, ਪ੍ਰੇਮ ਨਾਲ, ਬੜੀਆਂ ਖੁਸ਼ੀਆਂ ਸੰਗਤਾਂ ਦੇ ਮਨਾਂ 'ਚ। ਆਪਣੀ ਆਪਣੀ ਸ਼ਰਧਾ ਦੇ ਮੁਤਾਬਕ, ਖੁਆਇਸ਼ ਦੇ ਮੁਤਾਬਕ ਹਰ ਕੋਈ ਕੋਈ ਕੁਛ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਪ੍ਰਾਈਜ਼ ਜਿਹੜਾ, ਕੋਈ ਤੋਹਫਾ। ਪਰ ਜਿੱਥੇ ਆਪਾਂ ਨੂੰ ਇਹ ਇੰਨੀਆਂ ਖੁਸ਼ੀਆਂ, ਉੱਥੇ ਆਪਾਂ ਵਿਚਾਰ ਵੀ ਕਰਨੀ ਆ ਵੀ ਸਫਲਾ ਕਿਵੇਂ ਹੋਵੇ, ਵੀ ਆਪਣਾ ਇਹ ਜਨਮ ਮਨੁੱਖਾ ਜਨਮ ਵੀ ਸਫਲਾ ਕਿਵੇਂ ਹੋਵੇ। ਕਿੰਨੀ ਸੁੰਦਰ ਦੇਹ ਬਣਾਈ ਹੈ, ਕੋਈ ਮੁੱਲ ਹੀ ਨਹੀਂ ਇਹਦਾ। ਇੱਕ ਇੱਕ ਇੰਦਰੇ ਦਾ ਮੁੱਲ ਨਹੀਂ ਕੋਈ, ਬਹੁਤ ਮੁੱਲ ਨੇ। ਇਸ ਨੂੰ ਦੇਖ ਕੇ ਬਈ ਜਿਵੇਂ ਕੰਨ ਸੁਣਦੇ ਆ, ਅੱਖਾਂ ਦੇਖਦੀਆਂ, ਇਹਨੂੰ ਦੇਖ ਕੇ ਤਾਂ ਸਪੀਕਰ ਬਣਾ ਲਏ ਕੰਨਾਂ ਦੇ ਪਰਦੇ ਦੇ ਹਿਸਾਬ ਨਾਲ, ਅੱਖਾਂ ਨੂੰ ਦੇਖ ਕੇ ਦੂਰਬੀਨਾਂ ਬਣਾ ਲਈਆਂ। ਪਰ ਇਹੋ ਜਿਹੀ ਦੇਹ ਨਹੀਂ ਕਿਸੇ ਤੋਂ ਬਣੀ। ਕੋਸ਼ਿਸ਼ ਤਾਂ ਅੰਗਰੇਜ਼ ਲੋਕ ਕਰਦੇ ਵੀ ਰਹੇ ਨੇ, ਪਰ ਦੇਹ ਨਹੀਂ ਬਣੀ। ਹੋਰ ਬਣਾਇਆ ਸਭ ਕੁਛ, ਹਵਾਈ ਜਹਾਜ਼ ਵੀ ਪੰਛੀਆਂ ਤੋਂ ਦੇਖ ਕੇ ਬਣਾਏ ਨੇ। ਜੋ ਕੁਛ ਬਣਾਇਆ, ਈਜਾਦ ਕੀਤਾ, ਉਹ ਇਸ ਦੇਹੀ ਤੋਂ ਦੇਖ ਕੇ। ਇੰਜਣ ਦਾ ਸਰਕੂਲੇਸ਼ਨ ਠੰਡਾ ਕਰਨ ਵਾਸਤੇ ਐਵੇਂ ਪਾਣੀ, ਹਵਾ ਜਿਸ ਤਰ੍ਹਾਂ ਆਪਾਂ ਨੂੰ ਮਿਲਦੀ ਆ ਉਵੇਂ ਹੁਣ ਉਹ ਵੀ ਤਿਆਰ ਕਰਦਾ, ਪਰ ਇਹ ਨਹੀਂ ਬਣਦੀ। ਤਾਂ ਹੀ ਤਾਂ ਆਪਾਂ ਕਰਤਾਰ ਦੀ ਦਿੱਤੀ ਕਹਿੰਦੇ ਹਾਂ ਵੀ ਦੇਹ ਹੈ ਕਰਤਾਰ ਦੀ ਦਿੱਤੀ ਹੋਈ ਹੈ।
ਇਹਦੇ ਵਿੱਚ ਪਰਮਾਤਮਾ ਨੇ ਚੇਤਨ ਸਤਾ ਰੱਖ ਕੇ ਇਹ ਹਰਕਤ ਕਰਨ ਲੱਗੀ, ਉਹ ਵੀ ਉਹਦੀ ਹੈ। ਆਪਣੀ ਆਪਣੀ ਥਾਂ ਸਾਰੇ ਇੰਦਰੇ, ਉਹ ਵੀ ਉਸੇ ਦੀ ਸਤਾ ਨਾਲ ਹੀ ਕੰਮ ਕਰਦੇ ਆ। ਪਰ ਇਹਨਾਂ ਨਹੀਂ ਪੁਰਸ਼ ਕਰ ਸਕਿਆ ਵੀ ਇਹ ਨਹੀਂ, ਇਹਦੇ 'ਚ ਤਾਕਤ ਨਹੀਂ, ਆਪਦੀ ਤਾਕਤ ਨਾਲ ਇਹ ਕਰਕੇ ਦਿਖਾ ਦੇ ਤਾਂ ਬਈ ਨੱਕ ਦਾ ਕੰਮ ਕੰਨ ਤੋਂ ਲੈ ਲਵੇ, ਕੰਨ ਦਾ ਕੰਮ ਨੱਕ ਤੋਂ ਲੈ ਲਵੇ। ਪਰ ਦੇਖੋ ਸਤਿਗੁਰਾਂ ਦੀ ਜ਼ਿਆਦਾ ਉਹਨੇ ਬਣਾਈ ਇਸੇ ਚਮੜੇ ਤੋਂ ਹੀ ਆ, ਸਭ ਕੁਛ ਬਣਾਇਆ ਆਪਣੇ ਥਾਂ ਥਾਂ। ਕਿੰਨਾ ਕੁ ਮੁੱਲ ਕਹਿ ਸਕਦਾ, ਪਰ ਇਹਦੇ ਚਿੱਤ ਚੇਤੇ ਹੀ ਨਹੀਂ, ਉਹਦਾ ਨਾਂ ਹੀ ਨਹੀਂ ਲੈਂਦਾ ਵੀ ਮੈਂ ਪਰ ਪਰਮਾਤਮਾ ਨੂੰ ਵੀ ਧਿਆਉਣਾ, ਵੀ ਯਾਦ ਕਰਾਂ, ਸਾਰੇ ਕੰਮ ਕਾਰਜ ਮੈਂ ਇਸੇ ਤੋਂ ਹੀ ਕਰਦਾ। ਲੈ ਜੇ ਰੋਗ ਬਿਮਾਰ ਹੋ ਜਾਵੇ ਪਿਆਰ ਤੰਦਰੁਸਤੀ ਨਹੀਂ ਆ, ਸਾਰੇ ਪਦਾਰਥ ਵੀ ਉਹਦੇ ਦਿੱਤੇ ਹੋਏ ਨੇ, ਪਤਾ ਨਹੀਂ ਫੇਰ ਵੀ ਆਪਦੇ ਹੰਕਾਰ 'ਚ ਹੀ ਫਿਰਦਾ ਵੀ ਮੈਂ ਹੀ ਆ ਕੋਈ ਕਰ, ਆਪਦੇ ਹੰਕਾਰ 'ਚ ਹੀ ਤੁਰਿਆ ਫਿਰਦਾ ਵੀ ਇਹ ਨਹੀਂ ਸੋਚਦਾ ਵੀ ਮੈਂ ਸਵੇਰੇ ਸ਼ਾਮ ਉੱਠ ਕੇ ਇਹਦਾ ਨਿਤਨੇਮ ਕਰ ਲਵਾਂ। ਪਰ ਨਹੀਂ, ਪਤਾ ਨਹੀਂ ਕਿੰਨਾ ਹੰਕਾਰ, ਹੰਕਾਰ ਦਾ ਮਾਰੇ ਹੋਇਆ ਇਹਨੂੰ ਚੋਰ ਪੰਜ ਚੋਰ ਲੁੱਟੀ ਜਾਂਦੇ ਨੇ। ਹੰਕਾਰ ਦੇ ਮਾਰੇ ਨੂੰ ਪੰਜ ਚੋਰ ਲੁੱਟੀ ਜਾਂਦੇ ਨੇ। ਆਪਣੇ ਆਪਣੇ ਰਸਾਂ ਕਸਾਂ 'ਚ ਸਾਰੇ ਇਹ ਲੁੱਟੀ ਜਾਂਦੇ, ਪਰ ਇਹ ਨਹੀਂ ਦੇਖਦਾ, ਸੋਚਦਾ ਹੀ ਨਹੀਂ। ਪਰ ਜੇ ਸੰਗਤ ਕਰੇ ਤਾਂ ਫੇਰ ਆਉਂਦਾ, ਸੰਗਤ ਵਿੱਚ ਆਵੇ, ਸੰਗਤ ਕਰੇ ਤਾਂ ਕੁਛ ਇਹਨੂੰ ਗਿਆਨ ਹੋਵੇ। ਇਹੀ ਆਪਣੇ ਵਾਸਤੇ ਇੱਕ ਅਰਸਾ ਹੈ, ਸਮਾਂ ਹੈ। ਚੁਰਾਸੀ ਲੱਖ ਚੋਂ ਆਪਾਂ ਗੁਜ਼ਰਦੇ ਆਉਂਦੇ ਚੱਲੇ ਆਉਂਦੇ ਹਾਂ, ਠੀਕ ਹੈ ਨੀ? ਆਪਾਂ ਨੂੰ ਸੰਸਾਰੀ ਬੰਦਿਆਂ ਨੂੰ, ਲੋਕਾਂ ਨੂੰ, ਸੰਗਤ ਨੂੰ ਇੱਕ ਮਨੁੱਖਾ ਜਨਮ ਮਿਲਿਆ ਉਹਦੇ ਗੇੜ ਚੋਂ ਬਚਣ ਵਾਸਤੇ, ਮਾਇਆ ਦੇ ਗੇੜ ਚੋਂ, ਚੁਰਾਸੀ ਲੱਖ ਦੇ ਗੇੜ ਚੋਂ ਬਚਣ ਵਾਸਤੇ। ਪਰ ਉਹ ਇਹਦੇ ਚਿੱਤ ਚੇਤੇ ਹੀ ਨਹੀਂ ਮੈਂ ਬਚਣਾ ਜਾਂ ਨਹੀਂ ਬਚਣਾ। ਤ੍ਰਿਸ਼ਨਾ ਦਾ ਮਾਰਿਆ ਹੈ, ਬਸ ਤੁਰਿਆ ਫਿਰਦਾ, ਆਹ ਵੀ ਹੋ ਜਾਵੇ, ਉਹ ਵੀ ਹੋਏ, ਦਿਨ ਰਾਤ ਜਿੰਨੀਆਂ ਸੰਗਤਾਂ ਆਉਂਦੀਆਂ ਮੇਰਾ ਆਹ ਕੰਮ ਸਵਾਰ ਦਿਓ, ਆਹ ਕੰਮ ਸਵਾਰ ਦਿਓ, ਸਾਡਾ ਮੁੰਡਾ ਬਿਮਾਰ ਆ, ਸਾਡਾ ਫਲਾਨਾ ਹੈ। ਕਿਸੇ ਨੇ ਐ ਨਹੀਂ ਸੋਚਿਆ ਵੀ ਅਸੀਂ ਨਿਤਨੇਮ ਵੀ ਅਸੀਂ ਕਰ ਲਈਏ। ਇਹ ਆਪਾਂ ਨੂੰ ਭਾਉਂਦਾ ਨਹੀਂ, ਇਹ ਸੌਦਾ ਇੱਥੇ ਨਹੀਂ ਭਾਉਂਦਾ ਜਿੰਨਾ ਤੁਸੀਂ ਆਪਦੇ ਖੁਆਇਸ਼ਾਂ ਵਾਸ਼ਨਾ ਲੈ ਕੇ ਆਉਂਦੇ ਹੋ। ਇਹ ਬੇਨਤੀਆਂ ਤਾਂ ਕਰਨ ਦੀ ਲੋੜ ਹੀ ਨਹੀਂ। ਜੇ ਤੁਸੀਂ ਸਤਿਗੁਰਾਂ ਤੇ ਸ਼ਰਧਾ ਰੱਖੋ, ਸੇਵਾ ਕਰੋ, ਸੇਵਾ ਨਾਲ ਹੀ ਸਭ ਕੁਝ ਮਿਲਦਾ, ਮਿਲਦਾ ਵੀ ਆ। ਮਨ ਇੱਛਤ ਖੁਆਇਸ਼ਾਂ ਪੂਰੀਆਂ ਹੁੰਦੀਆਂ, ਫਿਰ ਆਪਾਂ ਨੂੰ ਕਾਹਦੀ ਲੋੜ ਹੈ ਬੇਨਤੀ ਕਰਨ ਦੀ? ਵੀ ਆਪਾਂ ਸੇਵਾ 'ਚ ਕਿਉਂ ਨਾ ਲੱਗੀਏ, ਠੀਕ ਹੈ ਨਹੀਂ? ਪਰ ਨਹੀਂ, ਇਹ ਯਾਦ ਨਹੀਂ, ਚਿੱਤ ਚੇਤੇ ਹੀ ਨਹੀਂ, ਹੰਕਾਰ ਦਾ ਮਾਰਿਆ ਤੁਰਿਆ ਫਿਰਦਾ ਬਸ। ਜੇ ਕਿਸੇ ਨੇ ਨਾ ਸੰਗਤ ਹੋਣ ਕਰਕੇ ਵੀ ਇਹ ਤੁਰਿਆ ਫਿਰਦਾ, ਆਪਣੇ ਅੰਦਰਲਾ ਇਹਨੇ ਜਗਾਇਆ ਨਹੀਂ, ਮਨ ਨੂੰ ਜਗਾਇਆ ਨਹੀਂ ਇਹਨੇ। ਜਿਨ੍ਹਾਂ ਨੇ ਸੰਗਤ ਕਰਕੇ ਜਗਾ ਲਿਆ, ਉਹ ਫਿਰ ਪੂਰੇ ਵਿਸ਼ਵਾਸੀ ਨਿਸ਼ਚਾ ਧਾਰ ਕੇ ਸੇਵਾ ਹੀ ਕਰਦੇ ਆ, ਦੂਜੇ ਵੱਲ ਨਹੀਂ ਦੇਖਦੇ। ਫਿਰ ਉਹ ਉਹਨਾਂ ਨੇ ਆਪਦਾ ਮਨ ਜਗਾ ਲਿਆ, ਉਹ ਫਿਰ ਆਪਣੇ ਮਨ ਦੀ ਖੁਆਇਸ਼ ਮੁਤਾਬਕ ਐਸ਼ੋ ਇਸ਼ਰਤ ਵੱਲ, ਨਾਟਕ ਚੇਟਕ ਵੱਲ ਨਹੀਂ ਜਾਂਦੇ, ਉਹ ਉੱਧਰ ਨੂੰ ਜਾਂਦੇ ਹੀ ਨਹੀਂ। ਜਾਣਾ ਤਾਂ ਉੱਥੇ ਬੈਠਣਾ ਤਾਂ ਕੀ ਹੈ ਜਾ ਕੇ, ਪਰ ਸੰਗਤ ਨਾ ਹੋਣ ਕਰਕੇ ਘੱਟ ਹੈ। ਜਿਸ ਤਰ੍ਹਾਂ ਗੁਰੂ ਕਾ ਪਿਆਰਾ ਸੋਹਰ ਸੈਨ ਰਾਜਾ ਹੋਇਆ ਇੱਕ, ਬਹੁਤ ਸ਼ਰਧਾਲੂ ਸੀ, ਬਹੁਤ ਪ੍ਰੇਮੀ ਸੀ।
ਉਹ ਗੁਰੂ ਨਾਨਕ ਸਾਹਿਬ ਦੀ ਸੋਭਾ ਸੁਣ ਕੇ ਆਇਆ। ਆਇਆ ਤਾਂ ਉਹਨੇ ਫਿਰ ਖਜ਼ਾਨੇ ਚੋਂ ਹੀਰੇ ਜਵਾਹਰਾਤ ਲਿਆਉਣੀ ਸੀ, ਖਜ਼ਾਨੇ 'ਚ ਖਜ਼ਾਨਾ ਲਿਆਉਣਾ ਹੀ ਸੀ। ਜਦ ਉਹਨੇ ਆ ਕੇ ਭੇਟਾ ਕਰੀ, ਗੁਰੂ ਸਾਹਿਬ ਕਹਿਣ ਲੱਗੇ ਵੀ ਇਹ ਕੀ ਲਿਆਇਆ ਤੂੰ, ਇਹ ਕਿੱਥੋਂ ਲਿਆਇਆ? ਜੀ ਮੈਨੂੰ ਇਹ ਬਣ ਆਉਂਦੀ ਹੈ, ਮੈਂ ਤੁਹਾਡਾ ਸਿੱਖ ਹਾਂ, ਮੈਨੂੰ ਇਹ ਬਣ ਆਉਂਦੀ ਆ ਵੀ ਮੈਂ ਆਪਦੇ ਗੁਰੂ ਦੀ ਭੇਟਾ ਲੈ ਕੇ ਜਾਵਾਂ ਕੁਛ। ਮੇਰਾ ਮੈਂ ਆਪਦੇ ਖਜ਼ਾਨੇ 'ਚੋਂ ਲਿਆਇਆ, ਮੇਰੇ ਆਹ ਅਹਿਲਕਾਰ ਵਗੈਰਾ ਸਭ ਆਪਦੇ ਖਜ਼ਾਨੇ 'ਚੋਂ ਸਭ ਕੁਛ ਲੈ ਕੇ ਆਇਆ। ਉਹ ਕਹਿੰਦੇ ਖਜ਼ਾਨਾ ਤੇਰਾ, ਰਾਜ ਤੇਰਾ। ਸੋਚੀ ਪੈ ਗਿਆ। ਕਹਿੰਦੇ ਤੂੰ ਤੇਰਾ ਦਾਦਾ ਪੜਦਾਦਾ ਵੀ ਕਹਿੰਦਾ ਹੀ ਚਲੇ ਗਿਆ, ਆਹ ਰਾਜ ਮੇਰਾ, ਹੁਣ ਪਿਓ ਵੀ ਵੀ ਰਾਜ ਮੇਰਾ ਕਹਿੰਦਾ ਕਹਿੰਦਾ ਚਲੇ ਗਿਆ, ਹੁਣ ਤੂੰ ਕਹਿੰਦਾ ਮੇਰਾ। ਵੀ ਦੱਸ ਹੁਣ ਗਾਹਾਂ ਹੋਰ ਜਿਹੜਾ ਆਉਂਦਾ ਉਹਨੇ ਵੀ ਸੰਭਾਲ ਲੈਣਾ ਵੀ ਰਾਜ ਤੇਰਾ। ਸੋਚ ਕਹਿੰਦਾ ਜੀ ਨਹੀਂ, ਆ ਮੇਰਾ ਸਰੀਰ ਲੈ ਲਓ। ਸਰੀਰ ਵੀ ਕਹਿੰਦੇ ਮਿੱਟੀ ਦੀ ਢੇਰੀ ਹੈ, ਸੁਆਹ ਦੀ ਢੇਰੀ ਹੈ, ਕੀ ਹੈ ਇਹ? ਫੇਰ ਕਹਿੰਦਾ ਜੀ ਮੇਰਾ ਮਨ ਲੈ ਲਓ। ਮਨ ਵੀ ਕਹਿੰਦਾ ਦਿਸੋ ਦਿਸ਼ੋਂ ਤੁਰਿਆ ਫਿਰਦਾ ਉੱਡਦਾ ਫਿਰਦਾ ਵੀ ਬਸ ਤੇਰੇ, ਇਹ ਨਹੀਂ ਬਸ ਤੇਰੇ। ਚਰਨਾਂ ਤੇ ਢਹਿ ਪਏ ਵੀ ਮੈਂ ਦੇਵਾਂ ਤਾਂ ਫਿਰ ਦੇਵਾਂ ਕੀ ਦੇਵਾਂ, ਵੀ ਸਾਰਾ ਕੁਛ ਹੀ ਤੁਸੀਂ ਤਾਂ ਹੁਣ ਵੀ ਮੈਨੂੰ ਗਿਆਨ ਦੇਤਾ, ਦੇਵਾਂ ਤਾਂ ਮੈਂ ਕੀ ਦੇਵਾਂ? ਕਹਿੰਦੇ ਜਿਹੜੀ ਆ ਤੇਰੀ ਮੈਂ ਆ ਨਾ, ਮੈਂ ਕਹਿੰਦਾ ਇਹ ਸਾਨੂੰ ਦੇ ਦੇ, ਵੀ ਤੂੰ ਇਹ ਸਾਨੂੰ ਦੇ ਦੇ। ਕਹਿੰਦਾ ਜੀ ਮੈਂ ਤਾਂ ਦੇ ਨਹੀਂ ਹੁੰਦੀ ਮੇਰੇ ਤੋਂ, ਇਹ ਨਹੀਂ ਦੇ ਹੁੰਦੀ ਮੇਰੇ ਤੋਂ।
ਇਹ ਕਹਿੰਦਾ ਕਿ ਜਦ ਬੇਸਬਾਲ ਹੋ ਗਿਆ, ਚਰਨਾਂ 'ਚ ਢਾਇਆ, ਕਹਿੰਦਾ ਜੀ ਤੁਸੀਂ ਆਪ ਹੀ ਲੈ ਲਓ, ਇਹ ਤੁਸੀਂ ਆਪ ਹੀ ਲੈ ਲਓ। ਕਹਿੰਦਾ ਨਾਲੇ ਬੈਰਾਗ 'ਚ ਕਹੀ ਜਾਂਦਾ, ਰਾਜ ਵੀ ਤੁਹਾਡਾ, ਮੈਂ ਵੀ ਤੁਹਾਡਾ, ਮੈਂ ਵੀ ਤੁਹਾਡਾ, ਰਾਜ ਵੀ ਤੁਹਾਡਾ। ਬਸ ਕਹਿੰਦੇ ਇੰਨੀ ਗੱਲ ਕਹਾਉਣੀ ਸੀ, ਇੰਨੀ ਗੱਲ ਕਹਾਉਣੀ ਸੀ ਵੀ ਰਾਜ ਵੀ ਤੇ ਤੁਹਾਡਾ, ਮੈਂ ਵੀ ਤੁਹਾਡਾ। ਕਹਿੰਦੇ ਚੰਗਾ ਹੁਣ ਜਾ ਕੇ ਰਾਜ ਕਰ, ਹੁਣ ਜਾ ਕੇ ਰਾਜ ਕਰ। ਕਹਿੰਦਾ ਜੀ ਹੁਣ ਮੈਂ ਰਾਜ ਕੀ ਕਰਾਂ? ਕਹਿੰਦਾ ਨਹੀਂ, ਤੂੰ ਰਾਜ ਵੀ ਤੁਹਾਡਾ, ਮੈਂ ਵੀ ਤੁਹਾਡਾ, ਇਸ ਤਰ੍ਹਾਂ ਰਾਜ ਕਰ ਜਾ ਕੇ। ਅਸੀਂ ਉਹੋ ਜਿਹੇ ਨਹੀਂ ਹੈ ਗੁਰਪੀਰ ਜਿਹੜਾ ਆਪਦਾ ਚੇਲਾ ਬਣਾ ਕੇ ਅੱਜ ਮਗਰ ਹੀ ਤੋਰੀ ਫਿਰਾਂਗੇ। ਨਹੀਂ, ਤੂੰ ਹੁਣ ਰਾਜ ਕਰ ਬਸ, ਅਸੀਂ ਤਾਂ ਤੇਰੇ ਮੈਂ ਹੀ ਲੈਣੀ ਸੀ। ਇਸ ਤਰ੍ਹਾਂ ਜਿੱਥੇ ਵੀ ਕੋਈ ਕਿਸੇ ਵੀ ਲੈਵਲ 'ਚ ਕੋਈ ਗ੍ਰਸਤ ਮਾਰਗ 'ਚ ਨੌਕਰੀ ਕਰਦਾ, ਬਿਜ਼ਨਸ ਕਰਦਾ, ਉਹ ਕਲੈਰੀਕਲ ਕੰਮ, ਕਿਹੋ ਜਿਹਾ ਵੀ ਕੰਮ ਕਰਦਾ, ਉਹ ਗ੍ਰਸਤ ਰਹਿੰਦਾ ਹੋਇਆ ਇਹ ਸਮਝ ਕੇ ਕਰੇ ਕੰਮ, ਫਿਰ ਉਹ ਗ੍ਰਸਤ ਵੀ ਪ੍ਰਵਾਨ, ਗ੍ਰਸਤ ਰਹਿੰਦਾ ਵੀ ਪ੍ਰਵਾਨ। ਜ਼ਰੂਰੀ ਨਹੀਂ ਵੀ ਮੈਂ ਮਾਲਾ ਫੜ ਕੇ ਹੀ, ਸਾਧ ਬਣ ਕੇ ਹੀ ਭਗਤੀ ਕਰਨੀ ਆ, ਨਹੀਂ। ਜਿਸ ਲੈਵਲ 'ਚ ਤੁਸੀਂ ਹੈਗੇ ਹੋ, ਕੰਮ ਕਰਦੇ ਹੋ, ਉੱਥੇ ਆਪਦਾ ਧਰਮ ਕਮਾਓ, ਧਰਮ ਕਮਾਓ, ਸੁਬਹ ਸ਼ਾਮ ਸੰਗਤ ਕਰੋ। ਜੇ ਕੋਈ ਕਵੇ ਬਈ ਚਲੋ ਅਸੀਂ ਤਾਂ ਹੁਣ ਗੁਰੂ ਸਾਹਿਬ ਘਰ ਰੱਖ ਲਿਆ, ਸੇਵਾ ਕਰਦੇ ਹਾਂ, ਸਾਰੇ ਪਰਿਵਾਰ ਸੇਵਾ ਕਰਦੇ ਹਾਂ, ਉੱਥੇ ਪਾਠ ਕਰ ਲੈਂਦੇ ਹਾਂ, ਪਰ ਨਹੀਂ, ਇਹ ਗੱਲ ਨਹੀਂ। ਮੇਰੇ ਮਾਧੋ ਜੀ ਸਤ ਸੰਗਤ ਨਹੀਂ, ਉਹਦੇ ਬਗੈਰ ਨਹੀਂ ਸਰਨਾ, ਹੋਰ ਨਹੀਂ ਹੋ ਸਕਦਾ, ਹੋਰ ਨਹੀਂ ਕੁਛ ਹੋ ਸਕਦਾ, ਤੂੰ ਸੰਗਤ ਹੀ ਕਰਨ ਲੱਗ ਪਿਆ। ਫੇਰ ਮਿਲਦਾ ਗੁਰ ਪ੍ਰਸਾਦ ਪਰਮ ਪਦ ਪਾਇਆ। ਜਿਵੇਂ ਯੂਨੀਵਰਸਿਟੀ ਚੋਂ ਫਿਰ ਪੜ੍ਹਾਈ ਕਰਕੇ ਸੰਦ ਮਿਲਦੀ ਆ, ਉਹ ਫਿਰ ਗੁਰੂ ਵਾਸ ਦਿੰਦਾ ਵਾਸਤਾ, ਉਹਦੀ ਦਵੈਤ ਨੂੰ, ਉਹਦੇ ਹੰਕਾਰ ਨੂੰ, ਉਹਦੀ ਮੈਂ ਦੂਰ ਕਰਦਾ। ਕਿਸੇ ਵੀ ਲੈਵਲ 'ਤੇ ਹੋਵੇ, ਉੱਥੇ ਆਪਦਾ ਧਰਮ ਕਮਾਓ, ਸੰਗਤ ਕਰੋ। ਸੰਗਤ ਵੀ ਵਿਚਾਰ ਕੇ ਕਰਨੀ ਪੈਂਦੀ ਹੈ। ਜਿਹੜਾ ਆਪ ਨਹੀਂ ਚੱਲਦਾ ਉਹਦੇ ਉਪਦੇਸ਼ ਤੇ ਕੀ ਆ?
ਜਿਹੜਾ ਆਪ ਕਮਾਉਂਦਾ, ਆਪ ਕਰਦਾ, ਦੂਜਿਆਂ ਨੂੰ ਨਿਤਨੇਮ ਵਾਸਤੇ ਉਪਦੇਸ਼ ਦਿੰਦਾ। ਇਹ ਵਿਚਾਰ ਕਰੋ, ਸਾਡੇ ਵਰਗੇ ਵਿਹਲੜਾਂ ਨੂੰ ਨਾ ਕੋਈ ਰੋਟੀਆਂ ਅਸੀਂ ਤਾਂ ਖਾ ਲੈਂਦੇ ਹਾਂ, ਚੱਲ ਫਿਰ ਪੈ ਲੈਂਦੇ ਹਾਂ, ਹੋਰ ਤਾਂ ਕੁਛ ਨਹੀਂ। ਅਸੀਂ ਤਾਂ ਆਏ ਨੂੰ ਵੀ ਡਾਂਟ ਦਿੰਦੇ ਹਾਂ ਵੀ ਡਾਂਟ ਦਿੰਦੇ ਹਾਂ, ਐਸਾ ਇਹੋ ਜਿਹੇ ਕੰਮ ਕਰ ਵੀ ਤੁਸੀਂ ਸੰਗਤ ਵੀ ਵਿਚਾਰ ਕੇ ਕਰੋ। ਇਹ ਪ੍ਰੇਮਾ ਭਗਤੀ ਨਾਲ ਮਿਲਦਾ ਸਭ ਕੁਛ, ਇਹ ਜੋ ਮਿਲਦਾ ਸਭ ਕੁਛ ਪ੍ਰੇਮਾ ਭਗਤੀ ਨਾਲ। ਜਦ ਤੇਰੀ ਕਰਨੀ ਠੀਕ ਹੋ ਗਈ ਨਾ, ਆਪੇ ਤੈਨੂੰ ਗੁਰੂ ਉਹ ਤਾਕਤ ਮਿਲ ਜਾਣੀ ਹੈ ਜਿਹਦੇ ਨਾਲ ਤੇਰਾ ਕਲਿਆਣ ਹੋਣਾ, ਉਧਾਰ ਹੋਣਾ, ਉਹ ਆਪੇ ਮਿਲ ਜਾਣੀ ਹੈ। ਗਿਆਨ ਵੀ ਆਪੇ ਹੁੰਦਾ, ਐ ਨਹੀਂ ਪੁੱਛੀਦਾ ਹੁੰਦਾ ਕਿਸੇ ਨੂੰ ਵੀ ਮੈਨੂੰ ਸਿੱਧੇ ਰਸਤੇ ਪਾਓ, ਨਹੀਂ, ਤੂੰ ਸੇਵਾ ਕਰਨ ਲੱਗ ਜਾ, ਤਨ ਕਰਕੇ ਸੇਵਾ ਕਰ, ਮਨ ਕਰਕੇ ਸੰਗਤ ਵਿੱਚ ਜੁੜ, ਮਨ ਕਰਕੇ ਜੁੜ, ਫਿਰ ਤੇਰੇ ਅੰਗ ਸੰਗ ਗੁਰੂ ਨਿਰਛਤ ਨਹੀਂ ਰਹਿਣ ਦਿੰਦਾ, ਤੇਰਾ ਆਧਾਰ ਵੀ ਕਲਿਆਣ ਵੀ ਕਰ। ਦੇਖੋ ਕਿੰਨੀ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਆ, ਉਹ ਆਪਾਂ ਇੰਨੇ ਵੀ ਨਹੀਂ ਨਿਤਨੇਮ ਉਹਨਾਂ ਦਾ ਕਰ ਸਕਦੇ। ਕੋਈ ਨਾ ਕੋਈ ਹਾਜ਼ਰੀ ਲਾਉਣੀ ਚਾਹੀਦੀ ਹੈ, ਕੋਈ ਟਾਈਮ ਰੱਖ ਲਓ, ਉਦੋਂ ਇੱਕ ਮਿੰਟ ਵੀ ਨਾ ਲੇਟ ਹੋਵੋ, ਕੋਈ ਟਾਈਮ ਰੱਖ ਲਓ, ਫੁੱਲ ਖੇਡ ਹੈ, ਹਾਜ਼ਰ ਹੋ ਜਾਓ। ਉਹ ਨਿਤਨੇਮ ਵੀ ਆਪ ਹੀ ਕਰਾ ਲੈਣਗੇ, ਸੇਵਾ ਵੀ ਆਪ ਹੀ ਕਰਵਾ ਲੈਣਗੇ, ਹੈ ਨਹੀਂ। ਪਰ ਤੁਸੀਂ ਦੂਜੇ ਵੱਲ ਨਾ ਦੇਖੋ, ਲਓ ਅੱਜ ਆਇਆ ਬਈ, ਕੱਲ੍ਹ ਇੱਥੇ ਵੀ ਫਿਰਦਾ ਸੀ ਸ਼ਰਾਬੀ ਹੋਇਆ, ਫਲਾਣਾ ਐਂ ਫਿਰਦਾ ਸੀ, ਠੱਗੀਆਂ ਮਾਰਦਾ ਫਿਰਦਾ, ਐ ਦੂਜੇ ਵੱਲ ਨਾ ਦੇਖੋ, ਆਪਦੇ ਵੱਲ ਹੀ ਦੇਖੋ ਵੀ ਮੈਂ ਕਿੱਧਰ ਤੁਰਿਆ ਫਿਰਦਾ, ਮੇਰੇ ਪੱਲੇ ਕੀ ਆ। ਸੇਵਾ ਕਰਕੇ ਫਿਰ ਮਨ ਸਾਫ ਸ਼ੁੱਧ ਹੋ ਜਾਂਦਾ, ਗੁਰ ਉਪਦੇਸ਼ ਮਿਲਦਾ। ਇਹ ਵੀ ਪ੍ਰੇਮ ਨਾਲ ਹੀ ਆ। ਆਪਾਂ ਇਸੇ ਨੂੰ ਕਿਸੇ ਨੂੰ ਸੱਦਣ ਨਹੀਂ ਗਏ, ਇੱਥੇ ਵੀ ਆਪਾਂ ਸੱਦਣ ਨਹੀਂ ਗਏ ਕਿਸੇ ਨੂੰ, ਸਾਰੇ ਆਪਣੇ ਆਖੇ ਲੱਗ ਕੇ ਸੇਵਾ ਕਰਦੇ, ਪ੍ਰੇਮ ਨਾਲ ਹੀ ਆ। ਤਾਂ ਹੀ ਇਹ ਸਮਾਗਮ ਇੰਨਾ ਸੋਹਣਾ, ਕੋਈ ਫਿਕਰ ਹੀ ਨਹੀਂ, ਅਸੀਂ ਤਾਂ ਅੰਦਰ ਬੈਠੇ ਹਾਂ, ਆਪਣੇ ਆਪਣੀ ਸੇਵਾ ਕਰੀ ਜਾਂਦੇ ਹਾਂ, ਕੋਈ ਚਿੰਤਾ ਹੀ ਨਹੀਂ ਸਾਨੂੰ ਕਿੱਧਰੋਂ ਪਦਾਰਥ ਆਇਆ, ਕਿੱਥੋਂ ਪਾਠੀ ਆਏ, ਕਿਵੇਂ ਹੋਇਆ। ਉਹ ਜੇ ਆਪਾਂ ਅੰਦਰੋਂ ਸਾਫ਼ ਹੋ ਕੇ ਸੇਵਾ ਕਰਾਂਗੇ, ਉਹ ਆਪਣੇ ਆਪ ਹੀ ਗਿਆਨ ਵੀ ਸਭ ਕੁਛ ਮਿਲੇਗਾ ਤੁਹਾਨੂੰ, ਆਪ ਪਦਾਰਥ ਮਿਲਣਗੇ।
ਜਿਨ੍ਹਾਂ ਜਿਨ੍ਹਾਂ ਨੂੰ ਹੁਣ ਦੇਖੋ ਕਿੰਨਾ ਪਦਾਰਥ ਭੇਜਿਆ, ਸਭ ਇਹ ਸੰਗਤਾਂ ਦੇ ਵਾਸਤੇ ਹੀ ਹੈ। ਕਿਸੇ ਨੇ ਕੋਈ ਸੇਵਾ ਕੀਤੀ ਹੈ, ਕਿਸੇ ਨੇ ਕੋਈ ਸੇਵਾ ਕੀਤੀ ਹੈ। ਪਾਠੀ ਆਪਦੇ ਸੋਂ ਉਹਨਾਂ ਨੇ ਬੜਾ ਪ੍ਰੇਮ ਦਿਖਾਇਆ। ਹਜੇ ਸਾਡੇ ਕੋਲ ਤਾਂ ਗਲਤੀ ਹੋ ਗਈ ਹੋ ਗਈ, ਪਰ ਪਾਠੀਆਂ ਨੇ ਆਪਣਾ ਐ ਨਹੀਂ ਵੀ ਸੁਸਤੀ ਹੋ ਗਈ। ਜਿੱਥੇ ਕਿਤੇ ਵੀ ਸੇਵਾ ਕਿਸੇ ਨੇ ਦਰਜ ਬਦਲ ਕੀਤੀ ਆ, ਪ੍ਰੇਮ ਨਾਲ ਹੀ ਕੀਤੀ। ਲੰਗਰ ਵਾਲਿਆਂ ਨੇ, ਪਹਿਰੇ ਵਾਲਿਆਂ ਨੇ, ਲੰਗਰ ਦੀ ਸੇਵਾ ਬੀਬੀਆਂ ਤਾਂ ਸਾਰਾ ਦਿਨ ਲੱਗੀਆਂ ਰਹਿੰਦੀਆਂ ਸੀ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਦੋ ਤਿੰਨ ਦਿਨ ਹੋ ਗਏ ਆਪਣੇ ਪ੍ਰੋਗਰਾਮ ਚੱਲਦੇ ਨੂੰ, ਪਰ ਕੋਈ ਨਹੀਂ, ਸ਼ਾਂਤੀ ਨਾਲ ਚੱਲਿਆ। ਉਹ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦਾ ਵੀ ਆਪਣੇ ਆਪਣੇ ਹੁਣ ਤੁਸੀਂ ਸਮਾਗਮ ਦੇ ਆਪਣੇ ਹੁਣ ਸਮਾਪਤੀ ਆ। ਜਲ ਪਾਣੀ ਛਕ ਕੇ ਸੇਵਾ ਕਰਕੇ, ਸਾਰਿਆਂ ਨੇ ਸੇਵਾ ਕਰਕੇ, ਸੇਵਾ ਨਹੀਂ ਹਾਜ਼ਰ ਲੱਗਣੀ ਹੈ, ਸੇਵਾ ਕਰਕੇ ਫਿਰ ਸਾਰੇ ਖੁਸ਼। ਆ ਪ੍ਰੇਮ 'ਚ ਹੀ ਬੈਠੇ, ਦੇਖ ਕਿੱਥੇ ਤੱਕ ਬੈਠੇ ਆ, ਉਹ ਧੁੱਪੇ ਬੈਠੇ ਆ, ਪ੍ਰੇਮ 'ਚ ਹੀ ਬੈਠੇ ਨੇ ਸਾਰੇ। ਹਾਂ, ਪਰ ਆਪਾਂ ਹੁਣ ਜੇ ਸੇਵਾ ਕਰੀਏ ਨਾ, ਫਿਰ ਆਪਣੀ ਸਫਲਤਾ ਹੀ ਹੈ, ਦੇਹ ਦੀ ਵੀ ਸਫਲਤਾ, ਉਹ ਹੰਕਾਰ ਵੀ ਦੂਰ ਹੁੰਦਾ। ਫਿਰ ਸੱਚੇ ਪਾਤਸ਼ਾਹ ਬਹੁਤ ਖੁਸ਼ੀਆਂ ਹੀ ਖੁਸ਼ੀਆਂ ਤੁਹਾਨੂੰ, ਸਭ ਨੂੰ ਖੁਸ਼ੀਆਂ। ਅੱਛਾ, ਵਾਹਿਗੁਰੂ ਜੀ। ਵਾਹਿਗੁਰੂ।